ਬਾਈ ਜੀ, ਮੈਂ ਤੁਹਾਨੂੰ ਇਹ ਬੂਟੀ ਬਾਰੇ ਦੱਸਣ ਲੱਗਿਆ ਕਿ ਇਸ ਬੂਟੀ ਦੇ ਇੰਨੇ ਫਾਇਦੇ ਨੇ ਨਾ, ਆਪਾਂ ਡਾਕਟਰਾਂ ਕੋਲੇ ਜਾ ਕੇ ਅੰਤਾਂ ਦੇ ਪੈਸੇ ਬਰਬਾਦ ਕਰੀ ਜਾਂਦੇ ਹਾਂ। ਇਹ ਬੂਟੀ ਇਹ ਬੂਟੀ ਨਾਲ ਗੋਡੇ ਦੁਖਦੇ ਹੋਣ, ਮੋਢੇ ਦੁਖਦੇ ਹੋਣ, ਲੀਵਰ ਫੈਟੀ ਹੋਵੇ, ਫੇਫੜਿਆਂ ਦਾ ਨੁਕਸ ਹੋਵੇ, ਇਨਫੈਕਸ਼ਨ ਹੋਵੇ, ਆਂਤੜੀਆਂ ਨੂੰ ਸੋਜ ਹੋਵੇ, ਬਾਈ ਜੀ ਦੱਸ ਹੀ ਨਹੀਂ ਸਕਦੇ ਕਿੰਨੇ ਕੁ ਇਸ ਬੂਟੀ ਦੇ ਫਾਇਦੇ ਹਨ। ਇਸ ਬੂਟੀ ਦੇ ਹੁਣ ਫੁੱਲ ਆਏ ਹੋਏ ਹਨ, ਆਪ ਸਭ ਜਾਣਦੇ ਹੋ, ਦੇਸੀ ਅੱਕ ਕਹਿੰਦੇ ਨੇ ਇਹਨੂੰ। ਇਸ ਦੇ ਜੋ ਆ ਫੁੱਲ ਹਨ, ਇਹਨੂੰ ਕੈਂਚੀ ਨਾਲ ਕੱਟ ਕੇ ਜੇ ਤੁਸੀਂ ਕਿੱਲੋ ਤੋੜੋਗੇ ਤਾਂ ਇਹ ਸੁੱਕ ਕੇ ਪਾਈਆ ਰਹਿ ਜਾਣਗੇ। ਇਹਨਾਂ ਨੂੰ ਬਾਈ ਜੀ ਛਾਵੇਂ ਸੁਕਾਉਣਾ। ਮੈਂ ਇਸ ਵੀਡੀਓ ਦੇ ਉੱਤੇ ਆਪਦਾ ਨੰਬਰ ਦੇਣ ਲੱਗਿਆ, ਜੇ ਕੋਈ ਚਾਹਵਾਨ ਹੈ, ਦਵਾਈਆਂ ਤੋਂ ਬਚਣਾ ਚਾਹੁੰਦਾ, ਕਿਉਂ ਅੱਜ ਕੱਲ੍ਹ ਅਗਲਾ ਦੇਖ ਕੇ ਇਗਨੋਰ ਕਰ ਦਿੰਦੇ ਨੇ ਵੀ ਉਹੀ ਮਰੀ ਜਾਂਦਾ ਜਾਂ ਵੀਡੀਓ ਚਾੜ ਦਿੰਦੇ ਨੇ। ਮੈਂ ਡਾਕਟਰ ਹਾਂ ਭਰਾਵਾ, ਇਸ ਕਰਕੇ ਮੈਂ ਸੋਚਿਆ ਚਲੋ ਕਿਸੇ ਦਾ ਕੋਈ ਭਲਾ ਹੋ ਜੇ ਵੀ ਆਪਾਂ ਪਾ ਦਈਏ। ਪਹਿਲਾਂ ਇਹ ਫੁੱਲ ਤੋੜ ਲਿਓ, ਛਾਵੇਂ ਸੁਕਾ ਕੇ ਉਸ ਤੋਂ ਬਾਅਦ ਮੇਰੇ ਨਾਲ ਕੰਟੈਕਟ ਕਰੋ। ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਹੋਰ ਨੇ, ਉਹ ਪੈਣਗੀਆਂ। ਇਹ ਸਵੇਰੇ ਚਾਹ ਨਾਲ ਲੈਣੀ ਪਊਗੀ, ਨਿਰਣੇ ਕਾਲਜੇ ਦੋ ਚੁੰਡੀਆਂ, ਮੁੜ ਕੇ ਕੋਈ ਕਿਸ ਤਰ੍ਹਾਂ ਦੀ ਇਹ ਬਿਮਾਰੀ ਨਹੀਂ ਰਹੂਗੀ ਇਹ। ਧੰਨਵਾਦ ਜੀ।